ਵੀ ਇਨਸਾਨ ਜਿਹੜਾ ਹੈ, ਚਾਹੇ ਉਹ ਅਮਰੀਕਾ ਬੈਠਾ, ਕੈਨੇਡਾ ਬੈਠਾ, ਉਹ ਆਪਣੇ ਤਰੀਕੇ ਦੇ ਨਾਲ ਸਰਦਾਰ ਫੌਜਾ ਸਿੰਘ ਨੂੰ ਯਾਦ ਕਰ ਰਿਹਾ ਆ। ਸਾਡੇ ਹੀਰੋ ਇਹ ਹੋਣੇ ਚਾਹੀਦੇ ਨੇ, ਪਰ ਬਹੁਤ ਅਸੀਂ ਕਹਿੰਦੇ ਹਾਂ ਵੀ ਅਸੀਂ ਅੱਜ ਕੱਲ੍ਹ ਰੀਲਾਂ ਦੇ ਜ਼ਮਾਨਿਆਂ ਦੇ ਵਿੱਚ ਸਾਡੇ ਹੀਰੋ ਬਹੁਤ ਕੁਝ ਹੋਰ ਨੇ। ਅਸਲ ਹੀਰੋ ਸਰਦਾਰ ਫੌਜਾ ਸਿੰਘ ਨੇ, ਜਿਹੜੇ ਉਸ ਉਮਰ ਦੇ ਤਕਾਜ਼ੇ ਦੇ ਉੱਤੇ ਵੀ ਜਾ ਕੇ ਹਮੇਸ਼ਾ ਇਨਸਪਾਇਰ ਕਰਦੇ ਨਜ਼ਰ ਆਉਂਦੇ ਨੇ। ਤੁਸੀਂ ਦੇਖੋ ਵੀ ਕਿੱਦਾਂ ਜਿਹੜੀ ਲੀਡਰਸ਼ਿਪ ਹੈ, ਐਵੇਂ ਨਹੀਂ, ਆਪਾਂ ਕਹਿ ਲਈਏ ਗਵਰਨਰ ਤੋਂ ਲੈ ਕੇ ਸੀਐਮ, ਜਿਨ੍ਹਾਂ ਦੀ ਸੱਤਾ ਹੋਵੇ ਨਾ ਪੰਜਾਬ ਦੇ ਵਿੱਚ, ਉਹ ਇੱਦਾਂ ਐਵੇਂ ਨਹੀਂ ਆਉਂਦੇ। ਉਹਨਾਂ ਨੂੰ ਪਤਾ ਹੈ ਕਿ ਕੀ ਕੀ ਹੈ ਸਰਦਾਰ ਫੌਜਾ ਸਿੰਘ। ਸਰਦਾਰ ਫੌਜਾ ਸਿੰਘ ਦੀ ਸਾਡੇ ਪੰਜਾਬ ਨੂੰ ਕੀ ਦੇਣ ਹੈ, ਇਸ ਦੁਨੀਆ ਨੂੰ ਕੀ ਦੇਣ ਹੈ। ਟਰਬਨੇਟਡ ਟੋਰਨੇਡੋ ਸਰਦਾਰ ਫੌਜਾ ਸਿੰਘ ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ। 114 ਸਾਲ ਦੀ ਉਮਰ ਦੇ ਵਿੱਚ ਜਿਹੜਾ ਆ ਉਹ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਪ੍ਰਭਾਵਿਤ ਕਰ ਗਏ ਕਿ ਕਿਸੇ ਹੋਰ ਨੇ ਕਦੇ ਕੀਤਾ ਹੀ ਨਹੀਂ ਹੈ। ਫਿਲਹਾਲ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਉਹਨਾਂ ਦਾ ਪਿੰਡ ਬਿਆਸ ਹੈ, ਉਹਨਾਂ ਦਾ ਜੱਦੀ ਪਿੰਡ, ਉਹਨਾਂ ਦਾ ਅੰਤਿਮ ਸੰਸਕਾਰ ਹੋ ਰਿਹਾ। ਪਰਿਵਾਰ ਜਿਹੜਾ ਆ ਉਹ ਇਹ ਕਹਿ ਰਿਹਾ ਕਿ ਅਸੀਂ ਹਮੇਸ਼ਾ ਯਾਦ ਰੱਖਾਂਗੇ, ਹਮੇਸ਼ਾ ਪਰਿਵਾਰ, ਜਿਹੜਾ ਪਰਿਵਾਰ ਤੇ ਯਾਦ ਰੱਖੇਗਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ, ਪਰਿਵਾਰ ਉਹਨਾਂ ਦਾ ਪਿੰਡ ਨਹੀਂ ਹੈ, ਉਹਨਾਂ ਦੇ ਰਿਸ਼ਤੇਦਾਰ ਨਹੀਂ ਹੈ, ਪੂਰੀ ਦੁਨੀਆ ਉਹਨਾਂ ਦਾ ਪਰਿਵਾਰ ਹੈ, ਜਿਹੜਾ ਕਿਤੇ ਬੈਠਾ ਉਹਨਾਂ ਤੋਂ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਨੂੰ ਸੁਚਾਰੂ ਬਣਾ ਰਿਹਾ। ਔਰ ਅਸੀਂ ਜਿੰਨਿਆਂ ਨਾਲ ਇੱਥੇ ਗੱਲ ਕੀਤੀ, ਉਹਨਾਂ ਨੇ ਇਹ ਕਿਹਾ ਵੀ ਸਰਦਾਰ ਫੌਜਾ ਸਿੰਘ ਹੁਣਾਂ ਨੇ ਕਦੇ ਵੀ ਆਪਣੀ ਜਿਹੜੀ ਇੰਡੋਰਸਮੈਂਟ ਹੈ, ਉਹ ਵੀ ਪਿੰਗਲਵਾੜੇ ਨੂੰ ਦਿੱਤੀ, ਕਦੇ ਉਹਨਾਂ ਸੰਸਥਾਵਾਂ ਨੂੰ ਦਿੱਤੀ ਜਿਹੜੇ ਲੋਕਾਂ ਦੀਆਂ ਮਦਦਾਂ ਕਰਦੇ ਸੀਗੇ। 1 ਰੁਪਈਆ ਤੱਕ ਆਪਣੇ ਘਰ ਨਹੀਂ ਲੈ ਕੇ ਆਏ। ਉਹਨਾਂ ਦੇ ਬੜੇ ਅਜ਼ੀਜ਼ ਮਿੱਤਰ ਹੈ ਖੁਸ਼ਵੰਤ ਸਿੰਘ, ਜਿਨ੍ਹਾਂ ਨੇ ਉਹਨਾਂ ਦੇ ਉੱਤੇ ਕਿਤਾਬ ਵੀ ਲਿਖੀ ਹੈ, ਆਟੋਬਾਇਓਗ੍ਰਾਫੀ ਉਹਨਾਂ ਦੀ ਲਿਖੀ ਹੋਈ ਹੈ। ਉਹ ਦੱਸਦੇ ਆ ਵੀ ਇੱਕ ਵਾਰ ਆਸਟ੍ਰੇਲੀਆ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਤੇ ਉਹਨਾਂ ਦੀ ਜੇਬ ਦੇ ਵਿੱਚ ਕੋਈ ਆਵੇ, ਕੋਈ ਕਿੰਨੇ ਪਾਉਂਡ ਪਾ ਜਾਵੇ, ਕੋਈ ਕਿੰਨੇ ਪਾ ਜਾਵੇ, ਤੇ ਸਰਦਾਰ ਫੌਜਾ ਸਿੰਘ ਜਦੋਂ ਉਸ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਜਾਣ ਲੱਗੇ ਤੇ ਸਾਰੇ ਜਿਹੜਾ ਦਿੱਤਾ ਹੋਇਆ ਦਾਨ ਸੀ ਉਹਨਾਂ ਨੇ ਉਸ ਦੀ ਗੋਲਕ ਚ ਪਾ ਦਿੱਤਾ। ਉਹ ਇਮਾਨਦਾਰ ਤੇ ਕਿਸੇ ਤਰੀਕੇ ਦਾ ਉਹਨਾਂ ਨੂੰ ਕੋਈ ਵੀ ਲਾਲਚ ਨਹੀਂ ਸੀ। ਸਰਦਾਰ ਫੌਜਾ ਸਿੰਘ ਹੁਣਾਂ ਦੀ ਅੰਤਿਮ ਵਿਦਾਇਗੀ ਦੀਆਂ ਇਹ ਬੇਹੱਦ ਭਾਵੁਕ ਤਸਵੀਰਾਂ ਤੁਸੀਂ Jagbani ਤੋਂ ਦੇਖ ਰਹੇ ਹੋ ਔਰ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪੰਜਾਬ ਦੀਆਂ ਬਹੁਤ ਉੱਚੀਆਂ ਉੱਚੀਆਂ ਸ਼ਖਸੀਅਤਾਂ ਪਹੁੰਚੀਆਂ ਨੇ। ਇਹ ਕੈਮਰੇ ਦੀ ਅੱਖ ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਹੀਰੋ ਦੀ ਅੰਤਿਮ ਵਿਦਾਇਗੀ, ਇਸ ਹੀਰੋ ਦਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਤੁਹਾਨੂੰ ਦਿਖਾਇਆ ਜਾਵੇ, ਕਿਉਂਕਿ ਬੇਹੱਦ ਜ਼ਰੂਰੀ ਹੈ ਇਸ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ, ਜਿੱਥੇ ਅਸੀਂ ਇੰਸਟਾਗ੍ਰਾਮ, ਫੇਸਬੁੱਕ ਵਰਗਿਆਂ ਤੋਂ ਬੜੀ ਛੇਤੀ ਅਸੀਂ ਨਾ ਆਪਣੇ ਆਪ ਨੂੰ ਮੰਨਣ ਲੱਗ ਪਏ ਨੇ ਕਿ ਇਹ ਸਾਡੇ ਹੀਰੋ ਆ, ਪਰ ਹੀਰੋ ਸਰਦਾਰ ਫੌਜਾ ਸਿੰਘ ਵਰਗੇ ਨੇ, ਜਿਨ੍ਹਾਂ ਨੇ ਇਮਾਨਦਾਰੀ ਤੇ ਸੱਚਾ ਸੁੱਚਾ ਜੀਵਨ ਬਤੀਤ ਕੀਤਾ ਆ। 114 ਸਾਲ ਦੀ ਉਮਰ ਭੋਗ ਕੇ ਇਸ ਦੁਨੀਆ ਨੂੰ ਅਲਵਿਦਾ ਕਿਹਾ। ਹਾਲਾਂਕਿ ਬਹੁਤੇ ਤਰਕ ਅਸੀਂ ਗੱਲਾਂ ਵੀ ਕਰਦੇ ਸੀ ਵੀ ਉਹਨਾਂ ਦਾ ਐਕਸੀਡੈਂਟ ਹੁੰਦਾ ਆ, ਸਿਰ ਤੇ ਸੱਟ ਲੱਗਦੀ ਆ, ਔਰ ਜੇਕਰ ਅਜਿਹਾ ਨਾ ਹੁੰਦਾ ਤੇ ਸ਼ਾਇਦ ਸਰਦਾਰ ਫ਼ੌਜਾ ਸਿੰਘ ਦੀ ਉਮਰ ਹੋਰ ਵਡੇਰੀ ਹੋਣੀ ਸੀਗੀ। ਪਰ ਇਹ ਜਿਹੜੀ ਟ੍ਰੈਜੇਡੀ ਹੈ, ਉਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖਿਆ ਔਰ ਅਸੀਂ ਕਹਿੰਦੇ ਹਾਂ ਵੀ ਅਸੀਂ ਪੰਜਾਬ ਦਾ ਉਹ ਹੀਰੋ ਜਿਹੜਾ ਆ, ਉਸ ਨੂੰ ਜਿਹੜਾ ਵਾਰ ਦਿੱਤਾ, ਉਸ ਨੂੰ ਖੋ ਦਿੱਤਾ, ਉਹ ਸਾਡੇ ਹੱਥੋਂ ਨਿਕਲ ਗਿਆ ਇਸ ਟ੍ਰੈਜੇਡੀ ਦੇ ਵਿੱਚ। ਸਰਦਾਰ ਫ਼ੌਜਾ ਸਿੰਘ ਤੇ ਉਹਨਾਂ ਦਾ ਪਰਿਵਾਰ ਅੰਤਿਮ ਸ਼ਰਧਾਂਜਲੀ ਦਿੰਦਾ ਹੋਇਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਬੰਨੇ ਤਾਂ ਪੰਜਾਬ ਲੀਡਰਸ਼ਿਪ ਹੈ, ਦੂਸਰੇ ਬੰਨੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਚਾਹਣ ਵਾਲੇ ਨੇ, ਜਿਹੜੇ ਦੁਨੀਆ ਦੇ ਕਿਸੇ ਵੱਖਰੇ ਵੱਖਰੇ ਕੋਨਿਆਂ ਤੋਂ ਵੀ ਆਏ ਹੋਏ ਨੇ। ਸਰਦਾਰ ਫ਼ੌਜਾ ਸਿੰਘ ਮਿਸਾਲ ਨੇ ਔਰ ਰਹਿਣਗੇ। ਹਾਲਾਂਕਿ ਜਿੰਨੇ ਵੀ ਅਸੀਂ ਐਡਮਿਨਿਸਟ੍ਰੇਟਿਵ ਦੇ ਨਾਲ ਗੱਲ ਕੀਤੀ ਹੈ ਤੇ ਅਸੀਂ ਇਹ ਪੁੱਛਣ ਦੀ ਗੱਲ ਕੀਤੀ ਹੈ ਵੀ ਸਰਦਾਰ ਫ਼ੌਜਾ ਸਿੰਘ ਨੂੰ ਯਾਦ ਰੱਖਣ ਦੇ ਲਈ, ਉਹਨਾਂ ਨੂੰ ਹਮੇਸ਼ਾ ਪ੍ਰੇਰਨਾ ਦੇਣ ਦੇ ਲਈ ਉਹ ਕਿਹੜੀ ਯਾਦਗਾਰ ਬਣਾਉਣਗੇ, ਉਹ ਕੀ ਕਰਨਗੇ? ਇਹ ਤਸਵੀਰਾਂ Jagbani ਤੋਂ ਸਿੱਧੀਆਂ ਤੁਸੀਂ ਦੇਖ ਰਹੇ ਹੋ। ਇੱਕ ਬੰਨੇ ਤਾਂ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਐਡਮਿਨਿਸਟ੍ਰੇਟਿਵ ਦੇ ਸਭ ਤੋਂ ਉੱਪਰਲਾ ਸਤੰਭ, ਨਾਲ ਉਹਨਾਂ ਦੇ ਬੈਠੇ ਆ ਗੁਲਾਬ ਚੰਦ ਕਟਾਰੀਆ ਜੀ, ਗਵਰਨਰ ਆਫ ਪੰਜਾਬ, ਐਮਐਲਏ ਬਲਕਾਰ, ਪਵਨ ਕੁਮਾਰ ਟੀਨੂ, ਕੈਬਨਿਟ ਮੰਤਰੀ ਮਹਿੰਦਰ ਸਿੰਘ ਭਗਤ। ਫਿਲਹਾਲ ਇਹ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਵਾਲ ਫਿਰ ਉਹੀ ਹੈ ਕਿ ਦੁੱਖ ਵੰਡਾਇਆ ਜਾਏਗਾ, ਦੁੱਖ ਦੇ ਉੱਤੇ ਗੱਲ ਵੀ ਕੀਤੀ ਜਾਏਗੀ, ਪਰ ਸੱਚੀ ਸ਼ਰਧਾਂਜਲੀ ਇਹ ਹੈ ਕਿ ਉਹਨਾਂ ਨੂੰ ਹੰਭਲੇ ਮਾਰੇ ਜਾਣ ਉਹਨਾਂ ਦੇ ਲਈ ਔਰ ਉਹਨਾਂ ਦੇ ਹੰਭਲਿਆਂ ਦੇ ਵਿੱਚ ਉਹਨਾਂ ਨੂੰ ਯਾਦ ਰੱਖਿਆ ਜਾਵੇ। ਇਹ ਪਿੰਡ ਦੀ ਤਸਵੀਰ ਹੈ, ਉਹਨਾਂ ਦੇ ਜੱਦੀ ਪਿੰਡ ਬਿਆਸ ਦਾ ਇਹ ਕ੍ਰਿਮੇਸ਼ਨ ਗਰਾਊਂਡ ਹੈ, ਜਿੱਥੇ ਕਿ ਸਰਦਾਰ ਫ਼ੌਜਾ ਸਿੰਘ ਹੋਣਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾ ਰਹੀ ਹੈ। ਸਿੱਧੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਿਆਰੀ ਹੋ ਰਹੀ ਹੈ ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਆ ਉਹ ਇਸੇ ਤਰੀਕੇ ਦੇ ਨਾਲ ਅੰਤਿਮ ਵਿਦਾਇਗੀ ਹੁੰਦੀ ਹੈ। ਹਰ ਕੋਈ ਜਿਹੜਾ ਆ ਉਹ ਆਪਣੇ ਜਿਹੜਾ ਆ ਲੱਕੜ ਚਿਣੀ ਜਾਂਦੀ ਹੈ, ਜਿਹਨੂੰ ਅਰਥੀ ਕਹਿੰਦੇ ਆ, ਫਿਰ ਉੱਤੇ ਪਾਰਥਿਕ ਸਰੀਰ। ਪਿੰਡ ਤੋਂ ਦੇਖ ਰਹੇ ਹੋ ਔਰ Jagbani ਰਿਪੋਰਟ ਕਰ ਰਿਹਾ ਇਸ ਪੂਰੇ ਇਵੈਂਟ ਨੂੰ ਫਿਲਹਾਲ। ਔਰ ਫਿਲਹਾਲ ਇਹ ਤਸਵੀਰ ਜਿਹੜੀ ਹੈ ਉਹ Jagbani ਤੇ ਐਕਸਕਲੂਸਿਵ ਤਸਵੀਰ ਹੈ। ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਅਸੀਂ ਇਸ ਪ੍ਰੇਰਨਾ ਸਰੋਤ ਨੂੰ ਯਾਦ ਕਿੱਦਾਂ ਰੱਖਣਾ ਹੈ। ਸਿੱਧੀਆਂ ਤਸਵੀਰਾਂ ਤੁਸੀਂ Jagbani ਤੋਂ ਦੇਖ ਰਹੇ ਹੋ।
ਫਿਰ ਮਾਲ ਥੱਲੇ ਕਰੀ ਮੁੜ ਜਾ, ਤੁਹਾਡੇ ਮੋਢੇ ਤੇ ਹੱਥ ਚਲਾ ਰਿਹਾ ਮੈਂ।
ਦੇਖ ਰਹੇ ਹੋ LIVE ਤਸਵੀਰਾਂ, ਜਿਨ੍ਹਾਂ ਦੇ ਵਿੱਚ ਵੱਖੋ ਵੱਖ ਰਾਜਸੀ ਆਗੂ ਤੇ ਸੀਨੀਅਰ ਜਗਤ ਦੇ ਆਗੂਆਂ ਦੇ ਵੱਲੋਂ ਸਰਦਾਰ ਫ਼ੌਜਾ ਸਿੰਘ ਨੂੰ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਟ ਕੀਤੇ ਜਾ ਰਹੇ ਨੇ। ਪ੍ਰਗਟ ਸਿੰਘ, ਪਦਮ ਸ਼੍ਰੀ, ਸਾਬਕਾ ਸਿੱਖਿਆ ਤੇ ਖੇਡ ਮੰਤਰੀ।
ਭਾਜੀ, ਸਾਈਡ ਦੇ ਦਿਓ ਤੁਸੀਂ।
ਲਾਡੀ ਸ਼ੇਰੋਵਾਲੀਆ ਨਤਮਸਤਕ ਹੁੰਦੇ ਹੋਏ, ਸਰਦਾਰ ਦਲਜੀਤ ਸਿੰਘ ਚੀਮਾ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ। ਕਾਂਗਰਸੀ ਵਿਧਾਇਕ ਤੇ ਸਾਬਕਾ ਮੰਤਰੀ ਰਾਣਾ ਗੁਰਜੀਤ ਸ਼ਰਧਾ ਦੇ ਫੁੱਲ ਭੇਟ ਕਰਦੇ।
ਰਾਣਾ ਸਾਹਿਬ, ਸਾਈਡ ਦੇ ਦਿਓ।
ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਇਗੀ ਕੀਤੀ ਜਾ ਰਹੀ ਹੈ ਬਾਪੂ ਫ਼ੌਜਾ ਸਿੰਘ। ਸਰਦਾਰ ਫ਼ੌਜਾ ਸਿੰਘ, ਜਿਨ੍ਹਾਂ ਨੂੰ ਇੰਗਲੈਂਡ ਦੀ ਮਹਾਰਾਣੀ ਅਲੀਜ਼ਾਬੈਥ ਨੇ ਤਿੰਨ ਵਾਰ ਆਪਣੇ ਮਹਿਲਾਂ ਦਾ ਗੈਸਟ ਬਣਾਇਆ। 100ਵੇਂ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਵਧਾਈ ਭੇਜਦਿਆਂ ਉਹਨਾਂ ਨੂੰ ਤੰਦਰੁਸਤੀ ਤੇ ਲੰਬੀ ਉਮਰ ਦੀਆਂ ਸ਼ੁਭਕਾਮਨਾਵਾਂ ਵੀ ਦਿੱਤੀਆਂ ਮਹਾਰਾਣੀ ਅਲੀਜ਼ਾਬੈਥ।
ਕਹੋ ਨਾਨਕ ਸਭ ਤੇ ਵਡਿਆਈ।
ਫ਼ੌਜਾ ਸਿੰਘ ਐਡੀਡਾਸ ਕੰਪਨੀ ਦੇ ਵੀ
ਸਤਨਾਮ।
ਭਾਜੀ, ਭਾਜੀ, ਅਰਦਾਸ ਹੋ ਰਹੀ, ਥੋੜਾ ਪਿੱਛੇ ਹੋ ਜਾਓ ਯਾਰ।
सर, आप थोड़े पीछे आ जाओ।
ਦੇ ਵਿੱਚ ਜਿੱਥੇ ਰਾਸ਼ਟਰੀ
सर जी, सर, आप थोड़ा सा पीछे आ जाओ, आपकी पग आ रही है।
ਅਰਦਾਸ
ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
फिर आ
ਤੇਗ ਬਹਾਦਰ ਸਿਮਰਿਐ, ਘਰ ਨਾਮ ਤੇ ਰਤਾਏ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਪਵਿੱਤਰ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਭਾਜੀ, ਮੂੰਹ ਕਰਿਓ ਮਾੜਾ ਇੱਧਰ ਨੂੰ। ਬਸ।
ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤੀਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਤੇਗ ਚਲਾਈ, ਤੇਗ ਵਾਹੀ, ਕੇਸ ਦੇ ਲਿੜ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਤ੍ਰਿਕੜੀਆਂ ਤੇ ਚੜ੍ਹੇ, ਧਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਏ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਅੱਗੇ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਪ ਖਾਲਸਾ ਜੀ ਸਾਹਿਬ ਤਾ ਮੁਖ ਹਰ ਸਰਵਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ ਜੀ। ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਖਾਲਸਾ ਪੰਥ ਦੇ ਸਦਾ ਸਹਾਇ ਕਰਤਾਰ ਜੀਓ। ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ।
ਬਾਈ ਕਿੱਥੇ ਲੈ ਗਏ? ਆਹੋ, ਲੈ ਗਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਮਹਾਰਾਜ, ਜਬਰ ਤਖਤਾਂ ਦੇ ਮਾਲਕ ਬਾਦਸ਼ਾਹ ਜੀ, ਆਪ ਜੀਆਂ ਦੇ ਚਰਨਾਂ ਕਮਲਾਂ ਦੇ ਪਾਸ ਅਰਦਾਸ ਬੇਨਤੀ ਜੋਦੜੀ ਹੈ। ਆਪ ਦਰਿਆਵੇ ਕੰਨੇ ਬਦਲਾ ਬੈਠਾ ਕੇਲ ਕਰੇ, ਕੇਲ ਕਰੇਂਗੇ ਹੰਝ ਨੂੰ ਅਚਿੰਤੇ ਬਾਝ ਪਏ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਕਹੋ ਸਭਨਾ ਕੀ ਰੇਣੁਕ ਤੋ ਆਓ ਹਮਾਰੇ ਪਾਸ। ਸਤਿਗੁਰੂ ਜੀ ਆਪ ਜੀਆਂ ਦੇ ਦਰ ਘਰ ਦੇ ਪ੍ਰੀਤਮਾਨ ਸਤਿਕਾਰਯੋਗ ਮਾਨਯੋਗ ਸਰਦਾਰ ਫੌਜਾ ਸਿੰਘ ਜੀ, ਆਪ ਜੀਆਂ ਨੇ ਜਿਤਨੀ ਕੁ ਸਵਾਸਾਂ ਆਸਾ ਦੀ ਪੂੰਜੀ ਬਖਸ਼ਿਸ਼ ਕੀਤੀ, ਉਹਨਾਂ ਨੂੰ ਭੋਗਦੇ ਹੋਏ ਆਪ ਜੀਆਂ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ।
ਇਸ ਵੇਲੇ ਸਤਿਗੁਰੂ ਜੀ ਉਹਨਾਂ ਦੇ ਪੰਚਕ ਭੌਤਿਕ ਦੇਹ ਨੂੰ ਸ਼ਮਸ਼ਾਨ ਰੂਪੀ ਵਿਚਲਾ ਘਰ ਚ ਲਿਆਂਦਾ ਹੈ। ਆਪ ਜੀ ਕਿਰਪਾ ਕਰਨਾ, ਮਿਹਰ ਕਰਨਾ, ਵਿਛੜੀ ਜੀਵ ਆਤਮਾ ਸਰਦਾਰ ਫੌਜਾ ਸਿੰਘ ਜੀਆਂ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਸੱਚਖੰਡ ਵਿੱਚ ਨਿਵਾਸ ਬਖਸ਼ਿਸ਼ ਕਰਨਾ, 84 ਲੱਖ ਜੂਨਾਂ ਤੋਂ ਆਵਾਗਮਨ ਦੇ ਚੱਕਰ ਤੋਂ ਬਚਾ ਕਰਕੇ ਆਪ ਜੀ ਮਹਾਰਾਜ ਨਿਵਾਸ ਕਰਨਾ, ਪਿੱਛੇ ਪਰਿਵਾਰਾਂ ਤੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ ਆਪ ਜੀ ਦੁੱਖਾਂ, ਕਲੇਸ਼ਾਂ, ਵਿਘਨਾਂ ਦੇ ਨਾਸ਼ ਕਰਨੇ, ਸੁੱਖਾਂ ਦੇ ਪ੍ਰਵੇਸ਼ ਕਰਨੇ, ਦਰੋਂ ਘਰੋਂ ਨਾਮ ਦਾਨ, ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਪਿਆਰ ਬਖਸ਼ਿਸ਼ ਕਰਨਾ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਇਤਾ ਕਰਨੀ। ਆਪ ਜੀ ਇਸ ਵੇਲੇ ਗੁਰ ਕਿਰਪਾ ਸਰਦਾਰ ਫੌਜਾ ਸਿੰਘ ਜੀਆਂ ਦੇ ਅੰਤਮ ਦੇਹ ਦੀ ਮਹਾਰਾਜ ਤਿਆਰੀ ਕੀਤੀ ਹੈ। ਆਪ ਜੀ ਕਰੋ ਕਿਰਪਾ ਪਾਤਸ਼ਾਹ ਜੀ, ਅੰਤਮ ਦੇਹ ਨੂੰ ਆਪ ਜੀ ਅਗਨੀ ਭੇਟ ਕਰਨ ਦੀ ਆਗਿਆ ਬਖਸ਼ੋ ਜੀ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰੋ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਪਿਆਰ ਮੇਲ। ਆਪ ਜੀ ਦਾ ਨਾਮ ਜਿਤ ਆਵੈ, ਗੁਰੂ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਘੁਮਾ ਦੇ। ਕਿੱਥੇ ਗਿਆ ਹੁੰਦਾ?
ਭਾਜੀ, ਮਾੜਾ ਜਿਹਾ ਗਾਂਹ ਨੂੰ ਹੋ ਜਾਓ ਭਾਜੀ, ਮਾੜਾ ਜਿਹਾ ਇੱਧਰ ਨੂੰ ਹੋ ਜਾਓ ਹੁਣ। ਹੋ ਜਾਓ ਭਾਜੀ ਗਾਂਹ, ਬਸ ਠੀਕ, ਬਸ ਠੀਕ ਹੈ ਭਾਜੀ।
ਅਸੀਂ ਅੱਗੇ ਨਹੀਂ ਜਾਂਦੇ, ਤੁਸੀਂ ਆ ਜਾਓ। ਸ਼ਾਰਟ ਕਰਨੇ ਆ ਭਾਜੀ, ਸ਼ਾਰਟ ਕਰਨੇ ਆ ਭਾਜੀ। ਭਾਜੀ, ਅੱਗੇ ਨਹੀਂ ਜਾਂਦੇ।
ਭਾਜੀ, ਪਰਲੇ ਪਾਸੇ ਹੋ ਜਾਓ, ਉਧਰਲੇ ਪਾਸੇ ਹੋ ਜਾਓ, ਉਧਰਲੇ ਪਾਸੇ।
ਇੰਦਰ ਭਾਜੀ, ਥੋੜਾ ਕੈਮਰਾ ਪਿੱਛੇ ਕਰੋ। ਭਾਜੀ, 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 ਸਾਈਡ ਦੇ ਤੁਸੀਂ ਸਾਰੇ।
ਫੋਟੋ ਲੈਣੀ, ਫੋਟੋ ਲੈਣੀ, ਵੀਡੀਓ ਬਣਾਉਣੀ। ਭਾਜੀ, ਮਾੜਾ ਜਿਹਾ।
ਤੇ ਮੈਂ LIVE ਵੀ
ਹਾਂਜੀ।
ਪਿੱਛੇ ਕਰੋ।
ਭਾਜੀ, ਇੱਕ ਮਿੰਟ ਯਾਰ।
ਭਾਜੀ, ਸਿਰ ਨਾ ਹਿਲਾਓ। ਭਾਜੀ, ਮੋਹਰੋਂ ਵੀ ਆਈ ਜਾਂਦੀ, ਵੱਜਦੀ ਹੈ।
ਯਾਰ, ਬਸ ਇਤਨਾ ਵੀ ਨਾ ਖਾਇਆ।
ਸ਼ੰਮੀ, ਅੰਦਰ ਹੋ ਥੋੜਾ ਜਿਹਾ।
ਯਾਰ, ਕਿਉਂ ਹਿਲਾਈ ਜਾ ਰਹੀ ਬਾਰ ਬਾਰ ਯਾਰ?
ਭਾਈ, ਮਾੜਾ ਮੋਹਰੇ ਕਰ। ਸ਼ੰਮੀ, ਸਿਰ ਅੰਦਰ ਕਰ ਆਪਣਾ ਯਾਰ।